ਯੂਰਪ ਜਾਣਾ ਚਾਹੁੰਦੇ ਹੋ, ਸ਼ੈਨਗਨ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਅਠਾਈ ਦੀਆਂ ਅਠਾਈ ਕੰਟਰੀਆਂ ਘੁੰਮਣਾ ਚਾਹੁੰਦੇ ਹੋ, ਤਾਂ ਦੋਸਤੋ, ਇਹ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗ ਜਾਊਗਾ ਅਸੀਂ ਕਿੱਦਾਂ ਯੂਰਪ ਦਾ ਵੀਜ਼ਾ ਲੈਣਾ ਤੇ ਕਿੱਦਾਂ ਅਸੀਂ ਅਠਾਈ ਦੀਆਂ ਅਠਾਈ ਕੰਟਰੀਆਂ ਘੁੰਮਣੀਆਂ ਨੇ। ਸਭ ਤੋਂ ਪਹਿਲਾਂ ਕਰਨਾ ਕੀ ਹੈ? ਸਾਡੇ ਚੈਨਲ ਨੂੰ ਯੂਐਲ ਐਜੂਕੇਸ਼ਨ ਨੂੰ Subscribe ਕਰਨਾ ਹੈ, ਬੈਲ ਆਈਕਨ ਨੱਪ ਕੇ ਰੱਖਣਾ। ਸ਼ੈਨਗਨ ਵੀਜ਼ਾ ਅਪਲਾਈ ਕਰਨ ਵਾਸਤੇ ਹੁਣ ਕਰਨਾ ਕੀ ਹੈ ਤੁਸੀਂ ਕਿ ਤੁਹਾਡਾ ਜਿਹੜਾ ਕੋਈ ਫਰੈਂਡ ਹੈ, ਕੋਈ ਯਾਰ ਦੋਸਤ ਹੈ, ਕੋਈ ਸਕਾ ਸੰਬੰਧੀ ਹੈ, ਕੋਈ ਭੈਣ ਭਾਈ ਹੈ, ਕੋਈ ਰਿਸ਼ਤੇਦਾਰ ਹੈ, ਉਹ ਬੈਠਾ ਹੋਇਆ ਯੂਰਪ ਦੀ ਕਿਸੇ ਵੀ ਕੰਟਰੀ ਦੇ ਵਿੱਚ, ਸ਼ੈਨਗਨ ਦੀ ਕਿਸੇ ਵੀ ਕੰਟਰੀ ਦੇ ਵਿੱਚ, ਤੁਸੀਂ ਉੱਤੋਂ ਉਹਦੇ ਤੋਂ ਆਪਣਾ ਇੱਕ ਸਪਾਂਸਰ ਲੈਟਰ ਮੰਗਵਾ ਸਕਦੇ ਹੋ। ਸਪਾਂਸਰ ਲੈਟਰ ਮੰਗਵਾ ਕੇ ਤੁਸੀਂ ਸਾਨੂੰ ਕਾਲ ਕਰ ਲੈਣੀ ਹੈ। ਵਾਧੂ ਦੀ ਜਾਣਕਾਰੀ ਤੁਹਾਨੂੰ ਸਾਰੀ ਦੇ ਹੀ ਦੇਣੀ ਹੈ ਕਿ ਕੀ ਡਾਕੂਮੈਂਟਸ ਚਾਹੀਦੇ, ਕਿੰਨੇ ਫੰਡ ਚਾਹੀਦੇ, ਕਿਹੜੇ ਸਟੇਟਸ 'ਤੇ ਹੋਣਾ ਚਾਹੀਦਾ, ਤੁਹਾਡਾ ਕਾਰੋਬਾਰ ਕੀ ਹੋਣਾ ਚਾਹੀਦਾ, ਤੁਹਾਡੀਆਂ ਆਈਟੀਆਰਸ ਵਗੈਰਾ ਕਿੰਨੇ ਦੀਆਂ ਹੋਣੀਆਂ ਚਾਹੀਦੀਆਂ ਨੇ, ਕਿੰਨੇ ਤੁਹਾਡੇ ਖਾਤੇ 'ਚ ਫੰਡ ਹੋਣੇ ਚਾਹੀਦੇ ਆ, ਨਵੇਂ ਫਰਾ ਨਵੇਂ ਫੰਡ ਜਾਂ ਪੁਰਾਣੇ ਫੰਡ, ਸਾਰੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਕਾਲ ਕਰਕੇ ਮਿਲ ਜਾਊਗੀ। ਬਸ ਤੁਸੀਂ ਕਰਨਾ ਕੀ ਹੈ, ਆਪਣੇ ਦੋਸਤ ਮਿੱਤਰ ਨੂੰ ਕਾਲ ਕਰਕੇ ਉਹ ਤੋਂ ਸਪਾਂਸਰ ਲੈਟਰ ਲੈਣੀ ਹੈ। Then ਤੁਸੀਂ ਸਾਨੂੰ ਕਾਲ ਕਰਕੇ, ਸਾਡੀ ਟੀਮ ਨਾਲ ਕੰਟੈਕਟ ਕਰਕੇ ਜਾਂ ਸਾਡੇ ਦਫ਼ਤਰ ਵਿਜ਼ਿਟ ਕਰਕੇ ਸਾਰੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਊਗੀ ਕਿ ਕਿੰਨਾ ਖਰਚਾ ਆਊਗਾ, ਕੀ ਪਲਾਨ ਹੋਊਗਾ। ਤੁਹਾਡੀ Girlfriend ਵੀ ਤੁਹਾਨੂੰ ਸਪਾਂਸਰ ਕਰ ਸਕਦੀ ਹੈ, ਤੁਹਾਡੀ Girlfriend ਤੁਹਾਨੂੰ ਸਪਾਂਸਰ ਕਰ ਸਕਦੀ ਹੈ। ਤੁਸੀਂ Girlfriend ਬੁਆਏਫ੍ਰੈਂਡ ਵੀਜ਼ੇ ਤੇ ਸ਼ੈਨਗਨ ਵੀ ਜਾ ਸਕਦੇ ਹੋ, ਕੈਨੇਡਾ ਵੀ ਜਾ ਸਕਦੇ ਹੋ, ਆਸਟ੍ਰੇਲੀਆ ਵੀ ਜਾ ਸਕਦੇ ਹੋ। ਤੁਹਾਡੀ ਕਿਸੇ ਦੀ ਵੀ Girlfriend ਜਾਂ ਬੁਆਏਫ੍ਰੈਂਡ ਕਿਸੇ ਦਾ ਬੈਠਾ ਹੋਇਆ ਕੈਨੇਡਾ, ਆਸਟ੍ਰੇਲੀਆ, ਯੂਕੇ, ਅਮਰੀਕਾ ਜਾਂ ਸ਼ੈਨਗਨ ਦੇ ਵਿੱਚ, ਤੁਸੀਂ ਉਹਦੇ ਤੋਂ ਸਪਾਂਸਰ ਲੈਟਰ ਲੈ ਕੇ ਆਪਣੇ ਰਿਲੇਸ਼ਨਸ਼ਿਪ ਪ੍ਰੂਫ ਦਿਖਾ ਕੇ ਆਪਣਾ ਵੀਜ਼ਾ ਲੈ ਸਕਦੇ ਹੋ। ਅਸੀਂ ਬਹੁਤ ਸਾਰੇ ਵੀਜ਼ਾ ਲਗਵਾਇਆ, ਤੁਸੀਂ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ ਤੇ ਸਾਡੇ ਪੇਜ ਸਪੀਕਰ ਸਿੰਘ ਯੂਐਲਓ ਤੇ ਯੂਐਲਓ ਐਜੂਕੇਸ਼ਨ ਤੇ ਵੀ ਦੇਖ ਸਕਦੇ ਹੋ, ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ। ਜਦੋਂ ਤੁਹਾਨੂੰ ਯਕੀਨ ਆ ਗਿਆ, ਦੇਖਣ ਤੋਂ ਬਾਅਦ ਤੁਸੀਂ ਸਾਨੂੰ ਕਾਲ ਕਰਕੇ ਸਾਰਾ ਦਾ ਸਾਰਾ ਪ੍ਰੋਸੈਸ ਸਮਝ ਸਕਦੇ ਹੋ, ਕੀ ਹੈਗਾ ਪ੍ਰੋਸੀਜਰ ਇਹਦਾ, ਕਿਵੇਂ ਅਪਲਾਈ ਹੁੰਦਾ, ਕਿੰਨਾ ਖਰਚਾ ਆਉਂਦਾ, ਸਾਰਾ ਸਾਨੂੰ ਸਾਰਾ ਸਾਰਾ ਤੁਹਾਨੂੰ A to Z ਸਮਝਾ ਦਿੱਤਾ ਜਾਊਗਾ। ਤੁਹਾਡਾ ਹਰ ਇੱਕ ਦਾ ਕੋਈ ਨਾ ਕੋਈ ਸਕਾ ਸੰਬੰਧੀ ਬੈਠਾ ਹੋਇਆ ਬਾਹਰ, ਤੁਸੀਂ ਉਹਨੂੰ ਕਾਲ ਕਰਕੇ ਪੁੱਛਣਾ ਹੀ ਹੈ ਕਿ ਤੁਸੀਂ ਸਾਨੂੰ ਸਪਾਂਸਰ ਕਰ ਸਕਦੇ ਕਿ ਨਹੀਂ ਕਰ ਸਕਦੇ। ਹਾਂ, ਤੁਹਾਡਾ ਕੋਈ ਨਾ ਕੋਈ ਇੱਧਰ ਕਾਰੋਬਾਰ ਜਾਂ ਜੋਬ ਹੋਣੀ ਜ਼ਰੂਰੀ ਹੈ, ਉਹਦੇ ਬਿਨਾਂ ਪੋਸੀਬਲ ਨਹੀਂ ਹੈਗਾ, ਠੀਕ ਹੈ। ਉਹ ਵੀ ਤੁਹਾਨੂੰ ਸਮਝਾ ਦਾਂਗੇ ਕਿਹੜੀ ਚੀਜ਼ ਕਿਵੇਂ ਹੋਣੀ ਚਾਹੀਦੀ ਹੈ। ਉਸ ਤਰੀਕੇ ਨਾਲ ਤੁਸੀਂ ਆਪਣੇ ਡਾਕੂਮੈਂਟਸ ਰੈਡੀ ਕਰਕੇ, ਪ੍ਰੋਸੈਸ ਕੋਈ ਬਹੁਤਾ ਲੰਮਾ ਚੌੜਾ ਨਹੀਂ ਹੈਗਾ, ਦੋ ਤੋਂ ਢਾਈ ਮਹੀਨੇ ਦੇ ਵਿੱਚ ਵਿੱਚ ਸਾਰਾ ਪ੍ਰੋਸੈਸ ਨਿਬੜ ਜਾਊਗਾ। ਕੋਈ ਬਹੁਤਾ ਲੰਮਾ ਸਮਾਂ ਵੇਟ ਕਰਨ ਦੀ ਲੋੜ ਨਹੀਂ ਹੈਗੀ। ਕੈਨੇਡਾ ਦਾ ਬਹੁਤ ਸੌਖਾ ਹੋ ਗਿਆ ਪ੍ਰੋਸੈਸ, ਐਮਬੈਸੀ ਨੇ ਸਿਰਫ ਸਤਾਰਾਂ ਦਿਨ ਦਾ ਹੀ ਕਰਤਾ ਪ੍ਰੋਸੈਸ। ਸੇਮ ਹੀ ਆਸਟ੍ਰੇਲੀਆ ਵਾਸਤੇ ਹੈਗਾ, ਯੂਕੇ ਵਾਸਤੇ ਹੈਗਾ, ਬੜੀ ਛੇਤੀ ਰਿਜ਼ਲਟ ਆ ਜਾਊਗਾ ਤੁਹਾਡਾ। ਤਾਂ ਦੇਰੀ ਨਾ ਕਰੋ, ਮੇਰੀ ਵੀਡੀਓ ਦੇਖਣ ਦੇ ਨਾਲ ਨਾਲ ਹੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ ਤੇ ਸਾਡੇ ਚੈਨਲ ਨੂੰ Subscribe ਕਰਨਾ ਭੁੱਲਿਓ ਨਾ। ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਇਸ ਚੈਨਲ ਤੇ ਮਿਲੂਗੀ, Subscribe ਕਰਕੇ ਰੱਖੋ। ਧੰਨਵਾਦ।